ਇਹ ਜੀ ਬੋਲ ਲੜਾ ਬੈਠੋ ਕਿਹਦੇ ਬੰਦੇ ਚੰਗਾ ਸੀ ਸਖਵੀਰ ਸਿੰਘ ਬਾਦਲ ਦੇ ਕਿਹਦੇ ਤਲਵੱਚਾ ਚੱਕਾ ਸੀ ਪ੍ਰਕਾਸ਼ ਸਿੰਘ ਬਾਦਲ ਦੇ ਬੈਸਟਰ 2015 ਚ ਕਰਤੇ ਪਰਚਾ ਦਰਜ ਹੁੰਦਾ ਸੀ ਹਰਪਾਲ ਸਿੰਘ ਜੀ ਤੁਹਾਡੇ ਦੁਆਰਾ ਨੋਟ ਕਰ ਦਿਆ ਜੀ ਮੰਤਰੀ ਜੀ ਮੁੱਦੇ ਤੇ ਰਹੀਏ ਨਹੀਂ ਸਰ ਮੁੱਦੇ ਲੱਗੇ ਨੇ ਮੁੱਦੇ ਤੇ ਵੀ ਆਉਣਾਗਾ ਸਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਆਂ ਦੀ ਹਰੇਕ ਨੂੰ ਮੌਕਾ ਮਿਲੇਗਾ ਤੁਹਾਨੂੰ ਮੌਕਾ ਮਿਲੇਗਾ ਜਵਾਨਿਆਂ ਦੇ ਘਰ ਚ ਪੈਦਾ ਹੋਣਾ ਆਊਗਾ ਅਸੀਂ ਯੂ ਵਿਲ ਹੈਵ ਐਨ ਓਪਰਚੁਨਿਟੀ ਸਾਡੇ ਬਟਲ ਆ ਸਾਡੇ ਸਾਰੇ ਲੋਕ ਗਰੀਬਾਂ ਦੇ ਕੋਈ ਵੀ ਐਫ ਆਈ ਆਰ 986 ਤੋਂ ਲੈ ਕੇ 222 ਤੱਕ ਕਦੇ ਵੀ ਨਹੀਂ ਹੋਈ ਬਲਕਿ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਬਲਤੀਰ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜਾ ਗੇਟ ਬਣਾਉਣ ਦੀ ਗੱਲ ਆਈ ਉਸ ਸਮੇ ਉਸ ਬੰਦੇ ਮਨਿਸਟਰ ਜਿੰਨਾ ਕਿ ਮੈਨੂੰ ਉਸ ਤੋਂ ਪਿੰਡ ਦੇ ਵਸਤਿਕਾ ਨੇ ਦੱਸਿਆਗਾ ਕਿ ਸੁਖਜਿੰਦਰ ਸਿੰਘ ਜੀ ਨੇ ਬਹੁਤ ਵਿਰੋਧ ਕੀਤਾ ਔਰ ਬਹੁਤ ਵੱਡੀ ਐਜੀਟੇਸ਼ਨ ਹੋਣ ਤੋਂ ਬਾਅਦ ਉਹ ਜਿਹੜਾ ਉਥੇ ਬਿਲਕੁਲ ਦੇ ਦੇ ਦਿਆਂਗੇ ਮੈਂ ਗੱਲ ਨੂੰ ਕੰਪਲੀਟ ਕਰਨਾ ਮੈਂ ਕਹਾ ਦੇ ਦੇ ਦਿਆਂਗੇ ਇੱਕ ਮਿੰਟ ਜੀ ਹਾਂ ਜੀ ਹਾਂ ਜੀ ਨੇ ਹਾਂ ਜੀ ਔਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਨੇ ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂਗੇ ਜੀ ਔਰ ਸਾਰੇ ਮਿਸਟਰ ਇਹ ਮੇਰੇ ਪਿੰਡ ਬਾਰੇ ਇਹਨਾਂ ਨੂੰ ਕਿਸੇ ਜਮਾਨਤ ਜਬਤ ਬੰਦੇ ਨੇ ਕੋਈ ਮਿਸਲੀਡਿੰਗ ਫੈਕਟ ਸਿੱਤੇ ਨੂੰ ਇਥੇ ਬੋਲੀ ਜਾਂਦੇ ਸਦਨ ਚ ਠੀਕ ਔਰ ਮੇਰੇ ਪਿਤਾ ਜੀ ਨੇ ਜਦ ਦਰਬਾਰ ਸਾਹਿਬ ਵਿੱਚ ਫੌਜ ਭੇਜੀਗਾ ਪੁਲਿਸ ਭੇਜੀ ਬਲੈਕ ਥੰਡਰਜ਼ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਦਿਨ ਠੀਕ ਸਰਦਾਰ ਸੁਖਜੀਤ ਸਿੰਘ ਬਰਨਾਲਾ ਦੀ وزارت ਚੋ ਬਤੌਰ ਕੈਬਨਟ ਮਿਨਿਸਟਰ ਸਿਵਾ ਦਿੱਤਾ ਸੀਗਾ ਠੀਕ ਦੈਟ ਇਜ਼ ਹਾਊ ਟੂ ਅਪਹੋਲਡ ਦੀ ਵੈਲਿਊਜ਼ ਆਫ ਪੋਲਿਟਿਕਸ ਐਂਡ ਮੋਰੈਲਿਟੀ ਔਰ ਜੋ ਆਸਥਾ ਸੀ ਦਰਬਾਰ ਸਾਹਿਬ ਦੀ ਕੀ ਅੱਜ ਇਹ ਮਿਲ ਤੇ ਗੱਲ ਹੋ ਰਹੀ ਜੀ ਤੁਸੀਂ ਬਾਜੋ ਬਾਜਵਾ ਸਾਹਿਬ ਨੇ ਬਾਜਵਾ ਸਾਹਿਬ ਨੇ ਆਪਣੀ ਸਾਰੀ ਗੱਲ ਕਰ ਲਈ ਐ ਬਦਾਨ ਔਰ ਪੋਰਟਮ ਪੋਰਟਮ ਹੋਣੇ ਮਿਲ ਗਿਆ ਡੋంట్ ਟ੍ਰਾਈ ਟੂ ਹੈਂਡਹੋਲਡ ਸਪੀਕਰ ਪਲੀਜ਼ ਸਿਟ ਡਾਊਨ ਕੀ ਬੋਲੋ ਜੀ ਬੋਲੋ ਤੁਸੀਂ ਕੀਮਾ ਜੀ ਬੋਲੋ ਤੁਸੀਂ ਠੀਕ ਹੈ ਬੈਠੋ ਤੁਸੀਂ ਮਨਜੋਗ ਸਪੀਕਰ ਸਾਹਿਬ ਬੋਲੋ ਮਨਜੋਗ ਸਪੀਕਰ ਸਾਹਿਬ ਸਦਾ ਦੀ ਮਰਿਆਦਾ ਦਾ ਧਿਆਨ ਰੱਖਿਆ ਜਾਵੇ ਮਾਨਜੋਗ ਸਪੀਕਰ ਸਾਹਿਬ ਕਿਸੇ ਵੀ ਸਪੀਕਰ ਨੂੰ ਡਰਫ ਨਾ ਕੀਤਾ ਜਾਵੇ ਮੈਂ ਤਾਂ ਅੱਜ ਬੋਲਣਾ ਮੈਨੂੰ ਚਾਹੁੰਦਾ ਸੀ ਬੋਲੋ ਮੈਨੂੰ ਬੋਲੋ ਬੋਲੋ ਜਿਸ ਤੋਹਦਾ ਸੀਗਾ ਜਦੋਂ ਮਾਨਜੋਗ ਲੀਡਰ ਆਫ ਦੀ ਆਪੋਜੀਸ਼ਨ ਸਾਹਿਬ ਨੇ ਇਤਿਹਾਸ ਦੇ ਪੰਨਿਆਂ ਦੀ ਗੱਲ ਕੀਤੀ ਕਿ ਇਤਿਹਾਸ ਦੇ ਅੰਦਰ ਕੀ ਕੁਝ ਹੋਇਆਗਾ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਸਰ ਅੱਜ ਅਸੀਂ ਪਵਿੱਤਰ ਸਾਡੇ ਧਾਰਮਿਕ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਨੂੰ ਪ੍ਰੋਟੈਕਟ ਕਰਨ ਦੇ ਲਈ ਬਚਾਉਣ ਦੇ ਲਈ ਗੱਲ ਕਰ ਰਹੇ ਹਾਂ ਸੋ ਸਾਨੂੰ ਇਤਿਹਾਸ ਦੇ ਅੰਦਰ ਜਾਣਾ ਚਾਹੀਦਾ ਹਿਸਟਰੀ ਦੇ ਅੰਦਰ ਜਾਣਾ ਚਾਹੀਦਾ ਘਬਰਾਉਣਾ ਨਹੀਂ ਚਾਹੀਦਾ ਮੈਂ ਜਿਹੜੀਆਂ ਆਤਮਾ ਮੈਂ ਇਸ ਦੁਨੀਆ ਤੋਂ ਚਲੀਆਂ ਗਈਆਂ ਮੈਂ ਉਹਨਾਂ ਦਾ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕਿੰਨਾ ਜੁਰਮ ਕੀਤਾ ਜਾਂ ਕੀ ਕੀਤਾ ਮੈਂ ਤਾਂ ਸਿਰਫ ਇਤਿਹਾਸਕ ਤੌਰ ਤੇ ਕੁਝ ਪੱਖ ਪੇਸ਼ ਕਰ ਰਿਹਾ ਕਿ ਉਹ ਵੀ ਉਸ ਸਮੇਂ ਸਰਕਾਰਾਂ ਵਿੱਚ ਸੀਗੇ ਉਹਨਾਂ ਦੇ ਪਿੰਡਾਂ 'ਚ ਘਟਦਾਮਾ ਹੋਇਆ ਉੱਥੇ ਇਲਾਕੇ 'ਚ ਘਟਦਾਮਾ ਹੋਇਆ ਕਿਸ ਤਰ੍ਹਾਂ ਸਿੱਖ ਸੰਗਤ ਨੇ ਇਕੱਠੇ ਹੋ ਕੇ ਉਸ ਪਿੰਡ ਦੇ ਅੰਦਰ ਉਸ ਗੇਟ ਦਾ ਨਿਰਮਾਣ ਕਰਾਇਆ ਔਰ ਉਹਦਾ ਅਰਦਾਸ ਹੋਈ ਕਿ ਹਾਂ ਜਿਹੜੇ ਵੀ ਲੋਕ ਲੰਘਿਆ ਕਰਨਗੇ ਉਹ ਘਟੋ ਘਟ ਐਟ ਲੀਸਟ ਬਲਤੇਰ ਸਿੰਘ ਜੀ ਨੂੰ ਨਮਸਕਾਰ ਕਰਕੇ ਤਾਂ ਲੰਘਿਆ ਕਰਨਗੇ ਗੱਲ ਤਾਂ ਇੱਥੇ ਇੰਨੀ ਕੀ ਆ ਗੱਲ ਇਹ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਦੋਸ਼ੀ ਰਨਿੰਗ ਕਮੈਂਟਰੀ ਲਾਗੀ ਕੀ ਜਾਵੇ ਪਰ ਨਿਕਲ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ ਮੈਂ ਕੋਈ ਗਲਤ ਗੱਲ ਨਹੀਂ ਕਰ ਰਿਹਾ ਮੈਂ ਤਾਂ ਕਹਿੰਦਾ ਤੁਹਾਡੇ ਆਪਣਾ ਛੇਰ ਰੋਡ ਦਾ ਕੀਤਾ ਜਾਵੇ ਬੜੇ ਬੜੇ ਹੋ ਸੀਗੇ ਛੇਰ ਰੋਡ ਦਾ ਕੀਤਾ ਜਾਵੇ ਆਪਣਾ ਮੰਤਰੀ ਜੀ ਕੇਹਰ ਤੋਂ ਅਟੈਸ ਕਰੋ ਜੋ ਵੀ ਕੋਈ ਚੇ ਵੀ ਆ ਗਿਆ ਤਾਂ ਬਿਨਾ ਕਿਹਾ ਜਾ ਰਿਕਾਰਡ ਨਾ ਕੀਤਾ ਜਾਵੇ ਤੁਸੀਂ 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 ਆਪਣੀ ਤੁਸੀਂ ਬੈਠੋ ਕੀਮਾ ਜੀ ਬੋਲੋ ਤੁਸੀਂ ਐਦਾਂ ਕਰੋ ਕੀਮਾ ਜੀ ਤੁਸੀਂ ਕੀਮਾ ਜੀ ਸਾਹਿਬ ਬੋਲੋ ਕੀਮਾ ਸਾਹਿਬ ਐਦਾਂ ਕਰੋ ਲਾਸਟ ਵਿਧਾਨ ਸਭਾ ਦੀਆਂ ਲਾਸਟ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਾਂ ਕਢਾ ਲਓ ਦੇਖ ਲਓ ਕਿੰਨਾ ਕੁ ਬੋਲਦਾ ਸੀਗਾ ਇਹ ਤਾਂ ਕਾਲੀਦਾਸ ਦੇ ਤਲਵੇ ਚੜਦਾ ਸੀ ਗੱਲ ਤੋਂ 15 ਜਨੇ ਪਰਚਾ ਦਰਜ ਹੋਇਆ ਜਦੋਂ 2015 ਪੰਨ ਵੀ ਥੋੜਾ ਜਾ ਹੁਣ हट ਕੇ ਮੈਂ ਗੱਲ ਕਰਨੀ ਚਾਹਾਂਗੇ ਬੋਲਣੀ ਲੱਗੇ ਇਹ ਸਰਦਾਰ ਜੀ ਬੋਲਣ ਲੱਗੇ ਮੈਂ ਇਹਨਾਂ ਨੂੰ ਹਟ ਕੇ ਦੱਸ ਦਿਆ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀਰਦਾਰ ਰਿਹਾ ਮੈਂ ਦੱਸ ਹੀ ਦਿਨਾਗਾ ਮਿਸਟਰ ਤੁਸੀਂ ਸ਼ਾਂਤ ਰਹੋ ਤੁਹਾਡਾ ਕਿਰਦਾਰ ਮੈਂ ਦੱਸ ਦਵਾਂ ਜਦੋਂ 2015 ਚ ਜਦੋਂ 2015 ਦੇ ਅੰਦਰ ਸਪੀਕਰ ਸਾਹਿਬ ਇਹਨਾਂ ਦੇ ਸਾਥੀ ਦੇਵੀ ਦੇ ਉੱਤੇ ਗਰਦੇਵ ਸਿੰਘ ਦੇਵੀ ਦੇ ਉੱਤੇ ਮੁਕਦਮਾ ਦਰਜ ਹੁੰਦਾਗਾ ਤਾਂ ਉਸ ਸਮੇ ਕੀਦੇ ਤਲਵੇ ਚੱਕੇ ਸੀ ਤੁਹਾਡੀ ਵਾਰੀ ਆਏਗੀ ਤੁਹਾਡੀ ਵਾਰੀ ਆਏਗੀ ਤੁਸੀਂ ਬੋਲ ਲੜਾ ਬੈਠੋ ਕੀਦੇ ਤਲਵੇ ਚੱਕੇ ਸੀ ਸਕਵੀਰ ਸਿੰਘ ਬਾਦਲ ਦੇ ਕੀਦੇ ਤਲਵੇ ਚੱਕੇ ਸੀ ਪ੍ਰਕਾਸ਼ ਸਿੰਘ ਬਾਦਲ ਦੇ ਬੈਸਟਰ 2015 ਚਤਰ ਤੇ ਪਰਚਾ ਦਰਜ ਹੁੰਦਾ ਸੀ ਤੋਂ 22 ਘੰਟੇ ਡਰੱਗਸ ਮਗਲਨਾਂ ਦੇ ਨਾਲ ਗੱਲ ਕਰਦਾ ਸੀ ਇਹ ਰਿਕਾਰਡ ਮਿਸਟਰ ਫੈਕਟ ਮਿਸਟਰ ਮੈਸਟਰ 2015 ਦੇ ਅੰਦਰ ਇਹ ਰਕਤਾ ਕੱਤੇ ਨੇ ਦੁਆਰਾ ਲਰਦਾਰ 13 ਦੁਆਰਾ ਲਾਮਿਨੇਟਡ ਮੈਸਟਰ ਸੁਖਪਾਲ ਸਿੰਘ ਜੀ ਤੁਹਾਡੇ ਦੁਆਰਾ ਨਮਾਇੰਤ ਕਰਦੇ ਆ ਮੈਂ ਮੰਤਰੀ ਜੀ ਮੁੱਦੇ ਤੇ ਰਹੀਏ ਨਹੀਂ ਸਰ ਮੁੱਦੇ ਤੇ ਲੱਗੇ ਰਹਿਣਾ ਮੁੱਦੇ ਤੇ ਵੀ ਆਉਣਾਗਾ ਮੈਂ ਮੁੱਦੇ ਤੇ ਵੀ ਬੋਲਣਾ ਤੁਸੀਂ ਬੈਠੋ ਜੀ ਪਰ ਲੇਕਿਨ ਹਰ ਔਰ ਉਹ ਵਿਅਕਤੀ ਸਾਰੇ ਮਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਆਂ ਕਿ ਹਰੇਕ ਨੂੰ ਮੌਕਾ ਮਿਲੇਗਾ ਤੁਹਾਨੂੰ ਮੌਕਾ ਮਿਲੇਗਾ ਰਜ਼ਵਾਨਿਆਂ ਦੇ ਘਰ ਚ ਪੈਦਾ ਹੋਣਾ ਲਾਊਗਾ ਅਸੀਂ ਯੂ ਵਿਲ ਹੈਵ ਐਨ ਓਪਰਚੁਨਿਟੀ ਸਾਡੇ ਬਟਲ ਆ ਸਾਡੇ ਸਾਰੇ ਲੋਕ ਗਰੀਬਾਂ ਦੇ ਤੁਹਾਨੂੰ ਮੌਕਾ ਦਿੱਤਾ ਜਾਏਗਾ ਇਹ ਨਹੀਂ ਹੋਣੀ ਲੈਟ him ਕੰਪਲੀਟ ਕਰਦਾ ਹੋਇਆਗਾ ਲੈਟ him ਕੰਪਲੀਟ ਅਗਲਾ ਮਜ਼ਦੂਰ ਦੱਸਦਾਗਾ ਤਦੇ ਕਿਸੇ ਨੂੰ ਕੁਝ ਦੱਸਦਾ ਕਿਸੇ ਕਿਸ ਨੂੰ ਕਹਿੰਦਾ ਕਿਹਦੇ ਕੋਲੇ ਕੁਆਲਿਫੀਕੇਸ਼ਨ ਨਹੀਂ ਹੈਗੀ ਆਪ ਖੋਦ ਪਲੱਸ 2 ਪਾਸ ਆਗਾ ਆਪ ਆਪਣੀ ਡੀਏ ਦੀ ਡਿਗਰੀ ਨੂੰ ਕੋਗੇ ਰੱਖਦਾਗਾ ਜਦੋਂ ਤੁਸੀਂ ਆਪਾਂ ਮੰਤਰੀ ਦੀ ਆਪਾਂ ਗੱਲ ਬੜੇ ਮੁਕੱਦਸ ਇੱਕ ਮਿੰਟ ਮੈਨੂੰ ਇੱਕ ਮਿੰਟ ਕੌਂਟ ਨਹੀਂ ਕਰੋ ਮੈਂ ਦੱਸਦਾਗਾ ਪੰਜਾਬ ਦੇ ਲੋਕਾਂ ਨੂੰ ਮੰਤਰੀ ਜੀ ਆਹ ਤੇ ਜੀ ਨਾ ਆਪਣਾ ਮੈਂ ਦੀਏ ਵੇਖ ਤੱਕ ਇੱਕ ਮਿੰਟ ਬੰਦ ਕਰੋ ਜੀ ਬੰਦ ਕਰੋ ਬੰਦ ਮੰਤਰੀ ਜੀ ਇੱਕ ਮਿੰਟ ਬੈਠੋ ਬੈਠੋ ਤੁਸੀਂ ਬੈਠੋ ਜੀ ਮੈਂ ਬੇਨਤੀ ਕਰਦਾ ਵੀ ਆਪਾਂ ਬਿੱਲ ਨੂੰ ਆਪਾਂ ਬਿੱਲ ਤੇ ਡਿਸਕਸ ਕਰੀਏ कृपा करके बिल पे डिस्कस करिए बहुत पंजाब दीया भावनावा नाल जुड्या ਹੋਇਆ ਬਿੱਲ ਹੈ ਬਹੁਤ ਜ਼ਰੂਰੀ ਬਿੱਲ ਹੈ ਇਹਦੀ ਸੀਰੀਅਸਨੈਸ ਬੜਕਰਾਰ ਕਰਕੇ ਰੱਖਿਏ ਸਰਦਾਰ ਅਪਾਲ ਸਿੰਘ ਕੀਮਾ ਜੀ ਜੀ ਮਾਨਯੋਗ ਸਪੀਕਰ ਸਾਹਿਬ ਮੈਂ ਬੋਲਣਾ ਚਾਹੁੰਦਾ ਸੀ ਮੈਂ ਸਿਰਫ ਇਤਿਹਾਸਿਕ ਦੀ ਗੱਲ ਇਤਿਹਾਸ ਦੇ ਪੰਨਿਆਂ ਦੀ ਗੱਲ ਕਰ ਰਿਹਾ ਸੀ ਕਿਉਂਕਿ ਜਦੋਂ ਮੈਂ ਦੇਖਦਾ ਹੁਣਾ ਕਈ ਕਿਉਂਕਿ ਕੁਝ ਇਸ ਤਰ੍ਹਾਂ ਦੇ YouTube ਚੈਨਲ ਹੈ ਜਿੰਨਾ ਉੱਤੇ ਜ ਕਿਸੇ ਨੂੰ ਕਹਿ ਦਿੰਦੇ ਨੇ ਇਹ ਬੰਦੂਆ ਮਜ਼ਦੂਰ ਨੇ ਕੀ ਦਲਤਾਂ ਦੇ ਬੱਚੇ ਹੀ ਬਣੂਆ ਮਜ਼ਦੂਰ ਨੇ ਜੇ ਤੁਸੀਂ ਜੇ ਤੁਸੀਂ ਰਜ਼ਵਾੜਿਆਂ ਦੇ ਘਰੇ ਪੈਦਾ ਹੋਗੇ ਭਾਈ ਜੇ ਤੁਸੀਂ ਜੇ ਤੁਹਾਨੂੰ ਸੋਨੇ ਦੇ ਬਿਸਕਟਾਂ ਵਾਲੇ ਘਰਾਂ ਦੇ ਪੈਦਾ ਹੋਗੇ ਭਈ ਸਾਡਾ ਕੀ ਕਸੂਰ ਆ ਸਾਡਾ ਕੀ ਕਸੂਰ ਆ ਸਾਨੂੰ ਬਾਬਾ ਸਾਹਿਬ ਭੀਮਰਾਓ ਅੰਬੇੜਕਰ ਜਿਹਨੇ ਅਧਿਕਾਰ ਦਿੱਤਾ ਤੇ ਅਸੀਂ ਇਸ ਵਿਧਾਨ ਸਭਾ ਚ ਆ ਕੇ ਤੁਸੀਂ ਕਦੇ ਕਿਸੇ ਨੂੰ ਕੁਝ ਕਹਿਦੇ ਨੇ ਹੋ ਕਦੇ ਕਿਸੇ ਨੂੰ ਕੁਝ ਕਹਿਦੇ ਨੇ ਹੋ ਕਦੇ ਕਿਸੇ ਨੂੰ ਕੁਝ ਕਹਿਦੇ ਨੇ ਹੋ ਤੁਸੀਂ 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 ਝੂਠ ਬੋਲਦੇ ਰਹੇ ਨੇ ਹੋ ਮੈਂ ਤਾਂ ਤੁਹਾਡਾ ਥੋੜਾ ਜਿਹਾ ਕਿੱਸਾ ਰੱਖ ਰਿਹਾ ਤਰਫ ਤਰਫੋਂ ਨਾ ਮੈਨੂੰ ਦਾ ਤਰਫ ਖੈਰਾ ਸਾਹਿਬ ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਹੈ ਉਹ ਮੈਂ ਤਾਂ ਤੁਹਾਡੀ ਅੱਗੇ ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਹੈ ਲੈਟ ਹਿਮ ਕੰਪਲੀਟ ਕਹਿੰਦੇ ਦੜਾ ਲੈਟ ਹਿਮ ਕੰਪਲੀਟ ਮੈਂ ਲੈਟ ਲੈਟ ਮੀ ਡਿਸਾਈਡ ਦੈ ਕਹਿੰਦਾ ਦੜਾ ਲੈਟ ਮੀ ਡਿਸਾਈਡ ਦੈ ਮਤਲਬ ਬੰਦਾ ਪਾਰਲੀਮੈਂਟ ਦੀ ਲੈਗ ਚੋਂ ਲੜ ਕੇ ਆਇਆ ਇਹ ਹੀ ਨਹੀਂ ਪਤਾ ਕਿ ਕਦੋਂ ਵੇ ਅਦਾਲਤਾਂ ਨਹੀਂ ਆਈਆਂ ਦਿਸ ਇਜ਼ ਅ ਇਸ ਟਾਈਪ ਦੀ ਇਨਫੋਰਮੇਸ਼ਨ ਆ ਕਿੰਨਾ ਝੂਠ ਬੋਲਦਾ ਇੱਕ ਮਿੰਟ ਮੰਤਰੀ ਜੀ ਜੀ ਬਾਜਵਾ ਸਾਹਿਬ ਇੱਕ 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 ਬਾਈ ਬਾਜਵਾ ਸਾਹਿਬ ਮੇਰੀ ਗੁਜ਼ਾਰਿਸ਼ ਸਿਰ ਹੈ بہت گمبیر سنجیدہ موت ہے میں ایک کمیٹ ایف ایم صاحب ایف ایم صاحب میں سر اپنا منتری جی میں ایف ایم صاحب نے ریکنسٹ ہوا منطری جی منتری جی میری بینٹی ہے سپیکر بلی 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 صاحب, صاحب جی لیٹ اس ناٹ گو پرسنل میری جی بینٹی جی ہے ایف ایم صاحب نومی جی لیٹ اس ناٹ گو پرسنل ایک آلت بار بھی جی ہو سکتی جی اسیمبلی ختم ہوئے گی ਆ ਭਾਰ ਪੋਡੀਅਮ ਲੱਗਿਆ ਜੀ ਪ੍ਰੈਸ ਦਾ ਬੈਠੋ ਉੱਥੇ ਵੀ ਚਾਰਜ ਲਾ ਲੈਣ ਨੂੰ ਆਪਣੇ ਆਪ ਗੱਲ ਕਰ ਸਕ ਬਿਲਕੁਲ ਠੀਕ ਬੈਠ ਹੋ ਗਿਆ ਹੋ ਗਿਆ ਸਪੈਸ਼ਲੀ ਜੀ ਦੰਤ ਦੰਤ थैंक यू थैंक यू ਸਰਦਾਰ ਦੇਖੋ ਜੀ ਗੱਲ ਆਪ ਬੈਠੋ ਤੁਸੀਂ ਬਸ ਹੋ ਗਿਆ ਜੀ ਹੋ ਗਿਆ ਬਿਲਕੁਲ ਠੀਕ